ਬਸੰਤ ਪੰਚਮੀ ਕਹਿੰਦੇ ਆਈ ਬਸੰਤ ਤੇ ਪਾਲਾ ਉੜੰਤ। ਸਾਰਿਆਂ ਨੂੰ ਹੈਪੀ ਬਸੰਤ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ। ਸੋ ਅੱਜ ਰੱਬ ਨੇ ਬਈ ਧੁੰਦ ਪਾਤੀ। ਧੁੰਦ ਤਾਂ ਵੈਸੇ ਕੱਲ ਵੀ ਸੀਗੀ, ਅੱਜ ਹੁਣ ਦੋ ਢਾਈ ਵੱਜ ਗਏ, ਹਜੇ ਤੱਕ ਵੀ ਪੂਰੀ ਧੁੰਦ ਆ। ਤਾਂ ਅਸਮਾਨ ਦੇ ਵਿੱਚ ਬਣੇ ਪਏ ਬੱਦਲ ਤੇ ਖੇਤ ਮਾਰਦੇ ਆ ਅੱਜ ਗੇੜਾ, ਦਿਖਾਉਂਦੇ ਆ ਤੁਹਾਨੂੰ ਕਣਕ। ਕਣਕ ਵੈਸੇ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੀ ਘੈਂਟ ਬਣ ਗਈ। ਖਾਦ ਖਾਦ ਦਾ ਵੀ ਆਪਣਾ ਕੰਮ ਨਿਬੜਿਆ ਤੇ ਸਪਰੇਅ ਦਾ ਵੀ ਆਪਣਾ ਕੰਮ ਹੈਗਾ ਪੂਰਾ ਨਿਬੜਿਆ। ਤੇ ਆ ਮੈਂ ਦੇਖ ਰਿਹਾ ਸੀ ਪੱਤੇ ਜੇ ਆ ਸਾਰਿਆਂ ਦੇ ਕੋਈ ਕੋਈ ਪੱਤਾ ਜੇ ਇਦਾਂ ਹੋਇਆ, ਕੱਲੇ ਆਪਣੇ ਨਹੀਂ ਆ, ਜਿਵੇਂ ਸਾਹਮਣੇ ਹੈ ਨਾ ਕੋਈ ਕੋਈ ਪੱਤੇ ਜੇ ਇੱਧਰ ਇਹਨਾਂ ਦੇ ਵੀ ਹੈਗੇ ਗੁਆਂਢੀਆਂ ਦੇ। ਤੇ ਇਹ ਜਾਂ ਤਾਂ ਮੌਸਮ ਨਾਲ ਕੋਈ ਚੱਕਰ ਆ ਜਾਂ ਸਪਰੇਅ ਸਪਰੂ ਕੀਤੀ ਦਾ ਕੋਈ ਚੱਕਰ ਬਣ ਜਾਂਦਾ। ਬਾਕੀ ਕਣਕਾਂ ਤਾਂ ਘੈਂਟ ਆ ਸਾਰੀਆਂ ਹੀ ਤਕਰੀਬਨ, ਇਹ ਦੂਰ ਤੱਕ ਸਾਰੇ ਧੁੰਦ ਹੀ ਧੁੰਦ ਅੱਜ। ਤੇ ਬਾਕੀ ਘੈਂਟ ਗੱਲਬਾਤ ਆ। ਦੂਸਰੇ ਪਾਣੀ ਦੀ ਕਰਦੇ ਆ ਤਿਆਰੀ, ਪਰ ਹਾਲੇ ਥੋੜੇ ਦਿਨ ਰੁਕ ਕੇ ਲਾਵਾਂਗੇ, ਕਿਉਂਕਿ ਤਿੰਨ ਚਾਰ ਫਰਵਰੀ ਦੇ ਨੇੜੇ ਕਹਿੰਦੇ ਮੀਂਹ ਦੀ ਥੋੜੀ ਜਿਹੀ ਉਮੀਦ ਹੈਗੀ ਆ। ਤੇ ਮੀਂਹ ਪੈ ਜਾਵੇ ਫਿਰ ਤਾਂ ਮੈਂ ਨਾ ਵਧੀਆ ਕੰਮ ਹੋ ਜੇ। ਬਾਕੀ ਜੇ ਨਾ ਮੀਂਹ ਪਿਆ ਫਿਰ ਆਪਾਂ ਹੋਰ ਹਫ਼ਤੇ ਤੱਕ ਕਣਕ ਨੂੰ ਦੂਹਰਾ ਪਾਣੀ ਦੁਬਾਰਾ ਛੱਡ ਦਿਆਂਗੇ, ਕਿਉਂਕਿ ਹੁਣ ਕੋਰਾ ਕਾਫੀ ਪੈ ਗਿਆ ਪਿਛਲੇ ਦਿਨਾਂ 'ਚ, ਤੇ ਕੋਰੇ ਦੇ ਨਾਲ ਤਾਂ ਫਿਰ ਕਣਕ ਨੂੰ ਪਾਣੀ ਲਾਉਣਾ ਬਣਦਾ ਹੀ ਆ। ਬਾਕੀ ਮਟਰਾਂ ਮੁਟਰਾਂ ਨੂੰ ਵੀ ਫਲ ਪੈ ਗਿਆ, ਉਹ ਵੀ ਅੱਜ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਜਿਹੜੇ ਆਪਾਂ ਬੂਟੇ ਲਾਉਣੇ ਸੀ, ਬਸ ਉਹਨਾਂ ਦੀ ਆਪਣੀ ਤਿਆਰੀ ਆ। ਹੁਣ ਆਪਾਂ ਸਾਰੇ ਬੂਟੇ ਲੈ ਕੇ ਆਵਾਂਗੇ ਵਧੀਆ ਟੌਪ ਦੇ, ਤੇ ਜਿੱਥੋਂ ਆਪਾਂ ਲੈ ਕੇ ਆਉਣੇ ਆ ਫਿਰ ਉੱਥੇ ਜਦੋਂ ਗਏ ਤੇ ਆਪਾਂ ਤੁਹਾਨੂੰ ਵੀ ਸਾਰੇ ਬੂਟੇ ਦਿਖਾਵਾਂਗੇ। ਬੂਟੇ ਇੱਕ ਤੋਂ ਇੱਕ ਬਾ ਕਮਾਲ ਆ, ਤੇ ਤੁਹਾਨੂੰ ਉਹ ਵੀ ਸਾਰਾ ਬਲੌਗ ਬਣਾ ਕੇ ਦਿਖਾਵਾਂਗੇ। ਤੇ ਬਸ ਆਪਣੀਆਂ ਬੂਟੇ ਲਾਉਣ ਦੀਆਂ ਹੋਈਆਂ ਪਈਆਂ ਪੂਰੀਆਂ ਫੁੱਲ ਤਿਆਰੀਆਂ। ਬਸ ਮਾਘ ਮਹੀਨਾ ਥੋੜੇ ਦਿਨ ਰਹਿ ਗਿਆ, ਬਾਰਾਂ ਦਸ ਦਸ ਕੁ ਦਿਨ ਰਹਿ ਗਿਆ, ਦਸ ਗਿਆਰਾਂ ਦਿਨ ਫੱਗਣ ਚੜ ਜਾਣਾ। ਤੇ ਫੱਗਣ ਦੇ ਵਿੱਚ ਆਪਾਂ ਸਾਰੇ ਕੋਈ ਕਿਸੇ ਵੀ ਤਰ੍ਹਾਂ ਦੇ ਬੂਟੇ ਲਾ ਸਕਦੇ ਹਾਂ। ਇਹ ਬਹੁਤ ਚਿਰ ਦੀ ਇੱਛਾ ਸੀਗੀ ਬੂਟੇ ਲਾਉਣ ਦੀ, ਤੇ ਉਹ ਹੋ ਜਾਣੀ ਆਪਣੀ ਪੂਰੀ ਜਲਦੀ। ਆਹ ਸਰੋਂ ਵੀ ਆਪਣੀ ਨਿਸਰਨੀ ਸਟਾਰਟ ਹੋ ਗਈ ਹੈ। ਇਹ ਇੱਕ ਹੋਰ ਵੈਰਾਈਟੀ ਲਾਈ ਸੀ, ਆਹ ਵਾਲੀ ਵੈਰਾਈਟੀ ਹੋਰ ਸੀਗੀ, ਤੇ ਇਹ ਹਾਲੇ ਤੱਕ ਬਹੁਤ ਘੱਟ ਗਰੋ ਕੀਤਾ ਇਹਨੇ। ਇਹ ਥੋੜੀ ਸਸਤੀ ਸੀਗੀ, ਇਹ ਥੋੜੀ ਮਹਿੰਗੀ ਹੈ, ਰੈਲੀ ਆ, ਇਹ ਹੋਰ ਵੈਰਾਈਟੀ ਆ। ਬਾਕੀ ਉਹ ਪਰਲੇ ਪਾਸੇ ਵੀ ਲੱਗੀ ਆ। ਖਾਲਾ ਵੀ ਮੇਰਾ ਘੜਨ ਵਾਲਾ ਹੋਇਆ ਪਿਆ, ਹੁਣ ਘੜ ਕੇ ਤੇ ਫੇਰ ਹੀ ਆਪਾਂ ਪਾਣੀ ਲਾਵਾਂਗੇ। ਤੇ ਆ ਜਿਹੜੇ ਗੰਢੇ, ਗੰਢਿਆਂ ਦੀ ਵੀ ਗਡਾਈ ਕਰਨ ਵਾਲੀ ਆ। ਗੰਢੇ ਵੀ ਉਸ ਤਰੀਕੇ ਜਿਹੇ ਨਾਲ ਥੋੜੇ ਤੁਰੇ ਘੱਟ ਆ, ਬਾਕੀ ਉਹ ਤਾਂ ਤੁਰੇ ਆ। ਬਾਕੀ ਹੁਣ ਥੋੜੀ ਜਿਹੀ ਗੋਡੀ ਵੀ ਕਰ ਦਿੰਨੇ ਆ ਦੋਵਾਂ ਪਲਾਟਾਂ ਨੂੰ।
ਆਹ ਪਲਾਟ 'ਚ ਵੀ ਹਜੇ ਲਾਉਣ ਵਾਲੇ ਰਹਿੰਦੇ ਸੱਚੀ। ਮਟਰਾਂ ਨੂੰ ਆਪਣਿਆਂ ਨੂੰ ਪੈਣ ਲੱਗ ਪਿਆ ਫਲ। ਆ ਬੱਲੇ ਬੱਲੇ, ਮਟਰਾਂ ਨੂੰ ਤਾਂ ਫੁੱਲ ਪੈਣ ਲੱਗ ਪਏ ਸਟਾਰਟ। ਹੋਰ ਪੰਦਰਾਂ ਵੀਹਾਂ ਦਿਨਾਂ ਤੱਕ ਮਟਰ ਹੀ ਮਟਰ ਹੋ ਜਾਣੇ ਇੱਥੇ ਆਪਣੇ, ਵਾਧੂ ਮਟਰ ਲਾਏ ਆ। ਆਹ ਦੂਜੇ ਗੰਢਿਆਂ 'ਚ ਵੀ ਹੋਈ ਪਈ ਹੈ ਕੰਮ ਜਿਹਾ। ਬਾਕੀ ਇਦਾਂ ਲੱਗਦਾ ਸੀ ਵੀ ਜਿਵੇਂ ਗਰਮੀ ਪੈਣ ਲੱਗ ਪਈ, ਪਰ ਰੱਬ ਨੇ ਵੇਖ ਲਓ ਦੋਵਾਂ ਦਿਨਾਂ 'ਚ ਹੀ ਮੌਸਮ ਪੂਰਾ ਠੰਡਾ ਠੰਡਾ ਕਰਤਾ। ਆਹ ਵਧੀਆ ਬਣਾਇਆ ਸਿਸਟਮ, ਵਧੀਆ ਗਡਾਈ ਜਿਹੀ ਹੋ ਜਾਂਦੀ ਘੇਰਾ, ਕਿਉਂਕਿ ਹਜੇ ਛੋਟੇ ਆ ਨਾ, ਇਹ ਦੂਜੇ ਪਾਸੇ ਨਾ ਗੁੱਡ ਦਿਆਂਗੇ। ਆਹ ਗੱਡਿਆਂ ਦਾ ਕੰਮ ਵੀ ਕਰਤਾ ਡਨ, ਹੋ ਗਈ ਨਾ ਗਡਾਈ। ਜੇ ਹੁਣ ਮੀਂਹ ਮੂੰਹ ਪੈਣ ਵਾਲੀ ਸੈੱਟ ਹੋ ਜੂ ਕੰਮ, ਜਿੰਨੀ ਗਡਾਈ ਕਰਾਂਗੇ ਉਨਾ ਹੀ ਫਾਇਦਾ। ਕਿਹੜਾ ਮੋਟਾ ਮੋਟਾ ਹੁਣ ਨਾਲ ਜੇ ਲੱਗ ਗਈ ਆ। ਲਓ ਜੀ, ਖੇਤ ਬੰਨੇ ਮਾਰ ਕੇ ਗੇੜਾ ਤੇ ਹੁਣ ਅਸੀਂ ਚੱਲੇ ਆ ਥੋੜਾ ਜਿਹਾ ਸ਼ਹਿਰ ਮੁੱਦਕੀ ਕੰਮ। ਖੁਸ਼ ਨੇ ਥੋੜਾ ਜਿਹਾ ਸਮਾਨ ਲੈਣਾ ਸੀ ਆਪਣਾ ਸਕੂਲ ਦਾ। ਤੇ ਖੁਸ਼ ਕੀ ਹਾਲ ਆ? ਕਿਵੇਂ ਆ?
ਵਧੀਆ।
ਕਾਇਮ ਆ?
ਹਾਂਜੀ।
ਪੜ੍ਹਾਈ ਕਿਵੇਂ ਚੱਲਦੀ ਆ?
ਵਧੀਆ।
ਹੂੰ ਹੂੰ ਤੇ ਅੱਜ ਰੱਬ ਨੇ ਵੀ ਸਾਰਾ ਦਿਨ ਧੁੱਪ ਨਹੀਂ ਕੱਢੀ, ਹੁਣ ਥੋੜੀ ਜਿਹੀ ਧੁੱਪ ਕੱਢੀ ਸੀਗੀ ਸ਼ਾਮ ਜਿਹੇ ਨੂੰ ਚਾਰ ਕੁ ਵਜੇ।
ਹਮ।
ਦਿਲ ਕਿਵੇਂ?
ਵਧੀਆ।
ਤੇ ਉਦੋਂ ਤੇ ਪੜਨ ਜਾਂਦੀਆਂ ਸਕੂਲ, ਤੇ ਮੈਂ ਵੀ ਥੋੜਾ ਬਿਜੀ ਸੀਗਾ। ਤੇ ਹੁਣ ਅਸੀਂ ਉੱਥੋਂ ਮਿਲ ਕੇ ਤੇ ਜਦੇ ਫਿਰ ਪਿੰਡ ਵਾਪਸ ਆ ਜਾਣਾ। ਤੇ ਹੁਣ ਦੋ ਤਿੰਨ ਦਿਨ ਆਪਦੇ ਇੱਧਰ ਕੰਮ ਧੰਦੇ ਵੇਖਦੇ ਆ, ਕਿਉਂਕਿ ਘਰ ਦੇ ਕੰਮ ਵੀ ਕਈ ਜ਼ਰੂਰੀ ਆ। ਮੇਰੀਆਂ ਤਾਂ ਕਈ ਹੋਰ ਵੀ ਕੰਮ ਜਿਹੜੇ ਦੂਰ ਨੇੜੇ ਦੇ ਆ, ਉਹ ਵੀ ਵਿੱਚੇ ਰਹਿ ਗਏ, ਕਿਉਂਕਿ ਇਹਨਾਂ ਦੇ ਵੀ ਦਿਨ ਥੋੜੇ ਰਹਿ ਗਏ ਆ। ਫਿਰ ਚਲੋ ਸਾਰਾ ਕੁਝ ਹੀ ਵੇਖਣਾ ਪੈਂਦਾ ਕਿ ਨਹੀਂ।
ਹਮ।
ਬਾਕੀ ਸਭ ਵਧੀਆ ਘੈਂਟ ਗੱਲਬਾਤ ਆ। ਬਸੰਤ ਪੰਚਮੀ ਕਹਿੰਦੇ ਆਈ ਬਸੰਤ ਤੇ ਪਾਲਾ ਉੜੰਤ, ਤੇ ਰੱਬ ਨੇ ਅੱਜ ਬਸੰਤ ਤੋਂ ਇੱਕ ਦਿਨ ਪਹਿਲਾਂ ਪੂਰੀ ਠੰਡ ਕਰਤੀ ਹੈ। ਸਾਡੇ ਤਾਂ ਉਧਰ ਨੂਰ ਤਾਂ ਨਿਕਲੀ ਧੁੱਪ, ਇੱਧਰ ਰਾਹ 'ਚ ਹੁਣ ਥੋੜੀ ਧੁੰਦ ਆ, ਬੱਦਲ ਆਸਮਾਨ ਦੇ ਵਿੱਚ, ਤੇ ਬਾਕੀ ਰੱਬ ਦੇ ਰੰਗ ਆ। ਤੇ ਸਾਰਿਆਂ ਨੂੰ ਹੈਪੀ ਬਸੰਤ ਪੰਚਮੀ ਦੀਆਂ ਵਧਾਈਆਂ ਬਾਈ ਲੱਖ ਲੱਖ, ਬਾਬਾ ਮਿਹਰ ਕਰੇ ਸਭ ਤੇ। ਤੇ ਐਤਕੀ ਜਿੰਨੇ ਵੀ ਹਨਾ ਤੁਹਾਡੇ ਤਿਉਹਾਰ ਆਏ ਆ ਹਨਾ, ਉਹ ਸੰਡੇ ਹੀ ਆਏ ਆ, ਤੇ ਨਹੀਂ ਤਾਂ ਜੇ ਸੰਡੇ ਨਾ ਹੁੰਦਾ ਤੇ ਕੱਲ ਦੀ ਹੋਣੀ ਸੀ ਛੁੱਟੀ ਹਨਾ ਸਕੂਲ 'ਚ।
ਹਾਂਜੀ। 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 ਹਾਂ।
ਤੇ ਹੁਣ ਫਿਰ ਛੁੱਟੀਆਂ ਕੈਂਸਲ ਹੋ ਜਾਂਦੀਆਂ। ਸਾਰੇ ਜਿੰਨੇ ਵੀ ਤਿਉਹਾਰ ਆ, ਉਹ ਸਾਰੇ ਸੰਡੇ ਨੂੰ ਆ ਰਹੇ ਆ ਨਾ।
ਹਾਂ, ਦੇ ਹੈ ਨਾ ਛੱਬੀ ਜਨਵਰੀ ਗਣਤੰਤਰ ਦਿਵਸ।
ਹਾਂ, ਉਹ ਵੀ ਸੰਡੇ ਨੂੰ ਆਇਆ ਨਾ, ਛੱਬੀ ਜਨਵਰੀ ਵੀ ਸੰਡੇ ਨੂੰ ਆਈ,
ਹੂੰ। ਤੇ ਬਸੰਤ ਪੰਚਮੀ ਵੀ ਸੰਡੇ ਨੂੰ ਆਈ ਤੇ ਤਿੰਨ ਤਿੰਨ ਸਾਲ ਸਾਰੇ ਬੱਚੇ ਪਤੰਗ ਉਡਾਉਣ ਦੇ, ਆਪਾਂ ਵੀ ਉਡਾਵਾਂਗੇ।
ਸੰਡੇ ਨੂੰ। ਹੂੰ ਤੇ ਕੱਲ ਨੂੰ ਸੇਫਟੀ ਵੀ ਜ਼ਰੂਰੀ ਆ ਰੱਖਣੀ, ਕਿਉਂਕਿ ਕੱਲ ਨੂੰ ਬਹੁਤ ਜ਼ਿਆਦਾ ਪਤੰਗ ਵੈਸੇ ਚੜ੍ਹਨੇ ਆ ਤੇ ਥੋੜਾ।
ਹਾਂਜੀ ਹਾਂਜੀ। ਤੇ ਧੌਣ ਚ ਫਿਰ ਜਾਂਦੇ ਆ।
ਹਾਂ
ਤੇ ਜਿਹੜੀ ਹੈ ਨਾ ਅਹ, ਚਾਈਨਾ ਡੋਰ ਆ, ਉਹ ਬੈਨ ਹੋਈ ਵੀ ਆ ਤੇ ਉਹ ਹਨਾ ਅੱਧਿਆਂ ਤੋਂ ਹੈਗੀ ਆ ਟੱਚ ਵਾਲੀ ਡੋਰ,
ਹੂੰ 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 ਬਹੁਤ ਜ਼ਿਆਦਾ ਆ, ਬੈਨ ਤਾਂ ਹੈਗੀ ਆ ਪਰ ਫੇਰ ਵੀ ਚੱਲੀ ਜਾਂਦੇ ਆ,
ਪਰ ਦੁਕਾਨਦਾਰ ਵਾਲੇ ਚੋਰੀ ਵੇਚਦੇ ਆ।
ਚੋਰੀ ਵੇਚਦੇ ਆ, ਪਰ ਇਹ ਗਲਤ ਗੱਲ ਆ ਬਈ।
ਹੂੰ।
ਥੋੜਾ ਜਿਹਾ ਕੱਲ ਨੂੰ ਜਿਹੜੇ ਮੋਟਰਸਾਈਕਲ ਤੇ ਲੋਕਾਂ ਨੇ ਜਾਣਾ ਸੇਫ ਰਹਿਣ ਤੇ ਹਾਂ, ਸੇਫਟੀ ਬਹੁਤ ਜ਼ਰੂਰੀ, ਕਿਉਂਕਿ ਜਦੋਂ ਜਾਂਦਾ ਬੰਦਾ ਫਿਰ ਗਲ 'ਚ ਪੈ ਜਾਂਦੀ ਹੈ ਨਾ, ਸਪੀਡ ਹੁੰਦੀ ਆ ਤੇ ਸਾਰੇ।
ਇੱਥੇ ਵੱਜ ਜਾਂਦੀ ਆ। ਤੇ ਅਹ, ਪਾਪਾ ਪੰਛੀ ਵਿਚਾਰੇ
ਹਾਂ, ਪੰਛੀਆਂ ਦਾ ਵੀ ਬੁਰਾ ਹਾਲ ਆ। ਉਹ ਇਹ ਨਾ ਬੈਨ ਤਾਂ ਹੈ ਪਰ ਜਮਾ ਬੈਨ ਚਾਹੀਦੀ ਆ, ਥੋੜਾ ਸੇਫ ਚਾਹੀਦਾ ਹਨਾ ਕੰਮ।
ਗੱਡੀ ਤੇ ਡਾਣੇ।
ਕਿੰਨੇ ਲੋਕਾਂ ਦੇ ਕੱਲ ਵੀ ਬਹੁਤ ਜ਼ਿਆਦਾ ਖਬਰਾਂ ਆਈਆਂ, ਕੱਲ ਵੀ ਬਹੁਤ ਜ਼ਿਆਦਾ ਡੋਰਾਂ ਫਸੀਆਂ।
ਹੂੰ।
ਪਰ ਚਲੋ,
ਪਤੰਗ ਚੜਾਉਣੇ ਹੀ ਉਹ ਕਰ ਦੋ ਬੰਦ।
ਪਹਿਲਾਂ ਅਸੀਂ ਵੀ ਚੜਾਉਂਦੇ ਹੁੰਦੇ ਸੀ, ਦੋਵਾਂ ਰੁਪਈਆਂ ਦੀ ਰੀਲ ਨਾਲ ਹੀ ਚੜਾ ਦਿੰਦੇ ਸੀ, ਜਾਂ ਉਹ ਪੰਜਾਂ ਵਾਲੀ ਰੀਲ ਹੁੰਦੀ ਸੀ, ਥੋੜਾ ਮੋਟਾ ਧਾਗਾ ਜਿਹਾ, ਉਹ ਫਿਰਦੀ ਨਹੀਂ ਸੀ ਹੁੰਦੀ। ਤੇ ਇਹ ਜਿਹੜੀ ਕੱਚ ਵਾਲੀ ਚਾਈਨਾ ਡੋਰ ਆ, ਇਹ ਤਾਂ ਵੱਢ ਦਿੰਦੀ ਆ।
ਚਾਈਨਾ ਵਾਲਿਆਂ ਨੇ ਬਣਾਈ ਆ।
ਹਮ, ਪਰ ਸੇਫਟੀ ਜ਼ਰੂਰੀ ਆ, ਸਾਰੇ ਜਣੇ ਨਾ ਸੇਫ ਹੀ ਰਹੋ।
ਹੂੰ।
ਤੁਸੀਂ ਚੜਾਉਣੇ ਆ ਕਿ ਨਹੀਂ?
ਚੜਾਵਾਂਗੇ।
ਹੂੰ ਚੜਾਵੋਗੇ?
ਹੂੰ। ਹੂੰ।
ਕਿੱਥੇ?
ਆਥੇ।
ਠੀਕ ਆ।